ਆਰੀਏ ਦਾਸ ਨੇ ਕਿ ਜਗਨਨਾਥ ਰਥ ਯਾਤਰਾ ਦੌਰਾਨ ਜੋ ਹੈ ਪਗੜ ਮੱਚ ਗਈ ਹੈ ਤੇ ਇਸ ਪਗੜ ਦੇ ਵਿੱਚ ਕਈ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਦਾਸ ਨੇ ਕਿ ਓਡੀਸ਼ਾ ਦੇ ਪੁਰੀ ਦੇ ਵਿੱਚ ਜੋ ਹੈ ਜਗਨਨਾਥ ਜੀ ਦੀ ਰਥ ਯਾਤਰਾ ਜੋ ਹੈ ਉਹ ਕੱਢੀ ਜਾ ਰਹੀ ਹੈ ਤੇ ਇਸੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜੋ ਉੱਥੇ ਸ਼ਾਮਿਲ ਹੋਣ ਦੇ ਲਈ ਪੁੱਜੇ ਹੋਏ ਨੇ। ਲੇਕਿਨ ਇਸ ਦੌਰਾਨ ਦਾਸ ਨੇ ਕਿ ਇੱਥੇ ਪਗੜ ਮੱਜਾਂ ਦੀ ਖਬਰ ਸਾਹਮਣੇ ਆ ਰਹੀ ਹੈ ਜਿਸ ਵਿੱਚ ਤੇਨੇ ਲੋਕਾਂ ਦੀ ਫਿਲਹਾਲ ਮੌਤ ਹੋ ਗਈ ਹੈ ਤੇ ਛੇ ਦੇ ਕਰੀਬ ਲੋਕ ਜ਼ਖਮੀ ਵੀ ਹੋਏ ਦੱਸੇ ਜਾ ਰਹੇ ਨੇ ਸੋ ਵੱਡੀ ਗਿਣਤੀ ਦੇ ਵਿੱਚ ਜੋ ਹੈ ਲੋਕ ਇੱਥੇ ਪਹੁੰਚੇ ਹੋਏ ਨੇ ਭਗਵਾਨ ਦੇ ਦਰਸ਼ਨ ਕਰਨ ਲਈ ਲੇਕਿਨ ਇਸੇ ਦੌਰਾਨ ਦੱਸੇ ਕਿ ਇਸ ਰਤ ਯਾਤਰਾ ਦੇ ਵਿੱਚ ਜੋ ਹੈ ਭਗੜ ਮਚ ਗਈ ਹੈ ਤੇ ਇਸ ਭਗੜ ਦੇ ਵਿੱਚ ਤਿੰਨ ਦੇ ਕਰੀਬ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੱਸੇ ਕਿ ਪੂਰੀ ਦੇ ਵਿੱਚ ਜਗਨਨਾਥ ਰਤ ਯਾਤਰਾ ਦੌਰਾਨ ਵੱਡਾ ਹਾਦਸਾ ਵਾਪਰ ਗਿਆ ਤਾਂ ਅੱਜ ਤੜਕਸਾਰ ਸਵੇਰੇ ਕਰੀਬ 4 ਵਜੇ ਜੋ ਇਹ ਹਾਦਸਾ ਹੋਇਆ ਉਸ ਤੋਂ ਬਾਅਦ ਦੱਸਿਆ ਕਿ ਜੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਦੀ ਮ੍ਰਿਤਕ ਦੇਹਾਂ ਨੂੰ ਹਸਪਤਾਲ ਦੇ ਵਿੱਚ ਰਖਵਾਇਆ ਗਿਆ ਤੇ ਉੱਤੇ ਹੀ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਸੋ ਇਹ ਤਸਵੀਰਾਂ ਜੁਆ ਤੁਸੀਂ ਵੇਖ ਸਕਦੇ ਹੋ ਕਿ ਜਗਨਨਾਥ ਰਾਥ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਸ਼ਰਦਾਲੂ ਅਤੇ ਪੁੱਜੇ ਹੋਏ ਨੇ ਉਤਸ਼ਾਹ ਤਾਂ ਕਾਫੀ ਹੈ ਲੋਕਾਂ ਦੇ ਵਿੱਚ ਲੇਕਿਨ ਇੱਥੇ ਇਹਹੀ ਉਤਸ਼ਾਹ ਕਿੰਨਾ ਕਿਤੇ ਜੋ ਹੈ ਹਾਦਸਿਆਂ ਨੂੰ ਵੀ ਜੋ ਹੈ ਉੱਤੇ ਨਿਯੋਤਾ ਦੇ ਰਿਹਾ ਤੇ ਜਿਸ ਕਰਕੇ ਦੱਸਦੇ ਕਿ ਵੱਡਾ ਹਾਦਸਾ ਜੋ ਇੱਥੇ ਵਾਪਰਿਆ ਹੈ ਜਗਨਨਾਥ ਰਾਤ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਲੋਕ ਉਥੇ ਮੌਜੂਦ ਨੇ ਤਾਂ ਉਹਨਾਂ ਦੇ ਕਰਕੇ ਜੋ ਹੈ ਇਸੇ ਭੀੜ ਦੇ ਵਿੱਚ ਦੱਸਿਆ ਕਿ ਭਗਦੜ ਮਚ ਜਾਂਦੀ ਹੈ ਅਚਾਨਕ ਹੀ ਤੇ ਇਸ ਭਗਦੜ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਦਰਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਦੱਸਿਆ ਕਿ ਭਗਵਾਨ ਜਗਨਨਾਥ ਦੇ ਨੰਦੀ ਕੋਸ਼ ਰੱਥ ਦੇ ਕੋਲ ਜੋ ਹੈ ਭੀੜ ਜਿਹੜੀ ਇਕੱਠੀ ਹੋਈ ਪਈ ਸੀ ਤੇ ਇਸੇ ਦੌਰਾਨ ਇਸ ਭੀੜ ਦੇ ਵਿੱਚ ਭਗਦੜ ਮਚ ਗਈ ਤੇ ਜਿਸ ਤੋਂ ਬਾਅਦ ਤਿੰਨ ਲੋਕਾਂ ਦੀ ਇੱਥੇ ਜਾਨ ਚਲੀ ਜਾਂਦੀ ਹੈ ਤੇ 6 ਦੇ ਕਰੀਬ ਲੋਕ ਇਥੇ ਜ਼ਖਮੀ ਹੋ ਜਾਂਦੇ ਨੇ ਤਾਂ ਹਾਦਸਾ ਉਹ ਤੋਂ ਹੋਇਆ ਜਦੋਂ ਰਥ ਜਿਹੜੇ ਨੇ ਉਥੇ ਲੋਕ ਦਰਸ਼ਨ ਕਰਨ ਆ ਰਹੇ ਸੀ ਉਸ ਦੇ ਲਈ ਲੇਕਿਨ ਅਚਾਨਕ ਹੀ ਭੀੜ ਜਿਹੜੀ ਹੈ ਕਾਫੀ ਵੱਧ ਜਾਂਦੀ ਹੈ ਜਦੋਂ ਰਥ ਨੂੰ ਵੇਖਣ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਭਗਵਾਨ ਦੇ ਰਥ ਦੇ ਦਰਸ਼ਨ ਕਰਨ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਲੇਕਿਨ ਇੱਕੋ ਦਮ ਭੀੜ ਵੱਧ ਜਾਂਦੀ ਹੈ ਤੇ ਫਿਰ ਇਸੇ ਭੀੜ ਦੇ ਵਿੱਚ ਜੋ ਹੈ ਲੋਕ ਕੁਚਲੇ ਜਾਂਦੇ ਨੇ ਤੇ ਇੱਥੇ ਤਿੰਨ ਲੋਕਾਂ ਦੀ ਜੋ ਹੈ ਇਸ ਭਗਦਰ ਦੇ ਵਿੱਚ ਮੌਤ ਹੋ ਗਈ ਹੈ ਹਾਲਾਂਕਿ ਇਹ ਵੀ ਜਿਹੜੀ ਹੈ ਜਾਨ ਸਰਕਾਰੀ ਸਾਹਮਣੇ ਆ ਰਹੀ ਹੈ ਰਿਪੋਰਟਾਂ ਮੁਤਾਬਕ ਦੱਸਦੇ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਪੁਲਿਸ ਬਲ ਜੋ ਉੱਥੇ ਤਾਇਨਾਤ ਨਹੀਂ ਸੀਗਾ ਕੰਟਰੋਲ ਕਰਨ ਦੇ ਲਈ ਭੀੜ ਨੂੰ ਤੇ ਜਿਸ ਤੋਂ ਬਾਅਦ ਜੋ ਇਹ ਹਾਦਸਾ ਵਾਪਰ ਗਿਆ ਹਾਲਾਂਕਿ ਇਹ ਪ੍ਰਸ਼ਾਸਨ ਦੇ ਵੱਲੋਂ ਹੋਣਾ ਮੁਸਤੈਦੀ ਦੇ ਨਾਲ ਦੱਸਦੇ ਕਿ ਇਸ ਭੀੜ ਨੂੰ ਸੰਭਾਲਿਆ ਜਾ ਰਿਹਾ ਹੈ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਹੈ ਇਹ ਸ਼ਰਧਾਲੂ ਅਤੇ ਪੂਰੀ ਦੇ ਵਿੱਚ ਭਗਵਾਨ ਜਗਨਨਾਥ ਦੇ ਰੱਤ ਦੇ ਦਰਸ਼ਨ ਕਰਨ ਦੇ ਲਈ ਪੁੱਜੇ ਹੋਏ ਨੇ ਤੇ ਇਸ ਰਥ ਯਾਤਰਾ ਦੌਰਾਨ ਜੋ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਸਿਗੇ ਲੇਕਿਨ ਇੱਥੇ ਹੋਣਾ ਵੱਡਾ ਹਾਦਸਾ ਹੋ ਗਿਆ ਤਾਂ ਪਹਿਲਾਂ ਵੀ ਦੱਸ ਦੇ ਕਿ ਕਈ ਧਾਰਮਿਕ ਸਮਾਗਮਾਂ ਦੇ ਵਿੱਚ ਜੋ ਹੈ ਅਜਿਹੇ ਹਾਦਸੇ ਹੁੰਦੇ ਰਹੇ ਨੇ ਤੇ ਅੱਜ ਇੱਕ ਵਾਰ ਫਿਰ ਤੋਂ ਜੋ ਹੈ ਇਹ ਭਗੜੜ ਮਚਣ ਦੀ ਖਬਰ ਸਾਹਮਣੇ ਆ ਰਹੀ ਹੈ ਹਾਲਾਂਕਿ ਕੋਈ ਦੱਸ ਦੇ ਕਿ ਮੌਤਾਂ ਦਾ ਆਕੜਾ ਜੋ ਹੈ ਉਹ ਫਿਲਹਾਲ ਤਿੰਨ ਹੀ ਦੱਸਿਆ ਜਾ ਰਿਹਾ ਹੈ ਤਿੰਨ ਦੇ ਕਰੀਬ ਲੋਕਾਂ ਦੀ ਇੱਥੇ ਮੌਤ ਹੋਈ ਹੈ ਲੇਕਿਨ ਇਸ ਤੋਂ ਪਹਿਲਾਂ ਵੀ ਦੱਸ ਦੇ ਕਿ ਸ਼ੁੱਕਰਵਾਰ ਨੂੰ ਜੋ ਹੈ ਇਸੇ ਗਨਨਾਥ ਭਗਵਾਨ ਦੇ ਰਥ ਯਾਤਰਾ ਦੌਰਾਨ ਜੋ ਹੈ ਕਈ ਲੋਕਾਂ ਦੇ ਜੋ ਹੈ بیمار ਹੋਣ ਦੀ ਵੀ ਤਬੀਅਤ ਵਿਗੜਨ ਦੀ ਵੀ ਖਬਰ ਸਾਹਮਣੇ ਆਈ ਸੀਗੀ ਤਾਂ ਕਿਉਂਕਿ ਭੀੜ ਬਹੁਤ ਜ਼ਿਆਦਾ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਨੇ ਸੋ ਇਸ ਭੀੜ ਭੜਾਕੇ ਦੇ ਵਿੱਚ ਦੱਸਿਆ ਕਿ ਕਈ ਲੋਕ ਜੋ ਹੈ ਉਹਨਾਂ ਦੀ ਤਬੀਅਤ ਵੀ ਵਿਗੜ ਗਈ ਸੀ ਸ਼ੁਕਰਵਾਰ ਨੂੰ ਸੈਂਕੜੇ ਦੀ ਗਿਣਤੀ ਦੇ ਵਿੱਚ ਦੱਸਿਆ ਕਿ ਲੋਕ ਜਿਹੜਾ ਉਹ ਉਹਨਾਂ ਦੀ ਤਬੀਅਤ ਵਿਗੜੀ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਗਾ ਤੇ ਇਹਨਾਂ ਦੇ ਵਿੱਚੋਂ ਨੌ ਦੀ ਹਾਲਤ ਜੋ ਹੈ ਕਾਫੀ ਗੰਭੀਰ ਵੀ ਹੋ ਗਈ ਸੀ ਸੋ 625 ਦੇ ਕਰੀਬ ਸ਼ਰਧਾਲੂਆਂ ਦੀ ਜਿਹੜੀ ਹੈ ਸਿਹਤ ਵਿਗੜੀ ਸੀ ਉਸ ਦਿਨ ਸ਼ੁੱਕਰਵਾਰ ਨੂੰ ਕਿਉਂਕਿ ਭੀੜ-ਪੜਾਕਾ ਬਹੁਤ ਸੀਗਾ ਤੇ ਇਸੇ ਭੀੜ ਦੇ ਵਿੱਚ ਜੋ ਹੈ ਕਈਆਂ ਨੂੰ ਚੱਕਰ ਆ ਗਏ ਸੀਗਾ ਜਾਂ ਅਜਹੀ ਸਥਿਤੀ ਜੜੀ ਉਹ ਬਣ ਗਈ ਸੀ ਜਿਸ ਕਰਕੇ ਉਹਨਾਂ ਨੂੰ ਹਸਪਤਾਲ ਪਹੁੰਚਾਣਾ ਪਿਆ ਸੋ ਅੱਜ ਲੇਕਿਨ ਦੱਸੇ ਕਿ ਇੱਥੇ ਭਗੜ ਮਚਨ ਦੀ ਖਬਰ ਸਾਹਮਣੇ ਆ ਰਹੀ ਹੈ ਦੱਸੇ ਕਿ ਜਗਨਨਾਥ ਰਾਧਾ ਯਾਤਰਾ ਦੌਰਾਨ ਜਏ ਇਹ ਵੱਡਾ ਹਾਦਸਾ ਹੋਇਆ ਇਸ ਭਗੜ ਦੇ ਵਿੱਚ ਤਿੰਨ ਲੋਕ ਦੀ ਮੌਤ ਹੋਣ ਦੀ ਖਬਰ ਆ ਰਹੀ ਹੈ ਫਿਲਹਾਲ ਤੇ 6 ਦੇ ਕਰੀਬ ਲੋਕ ਜੋ ਐ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ ਤੇ ਤੁਸੀਂ ਤਸਵੀਰਾਂ ਜੋ ਇਹ ਵਿਖਾ ਰਹੇ ਹੋ ਤੁਹਾਨੂੰ ਕਿ ਇਸ ਰੱਥ ਯਾਤਰਾ ਦੌਰਾਨ ਤੁਸੀਂ ਵੇਖੋ ਕਿ ਭੀੜ ਕਿੰਨੀ ਹੈ ਲੋਕਾਂ ਦਾ ਇਕੱਠ ਕਿੰਨਾ ਹੈ ਤੇ ਇਸੇ ਇਕੱਠ ਦੇ ਵਿੱਚ ਜੋ ਹੈ ਹਾਲਾਂਕਿ ਲੋਕ ਜੋ ਹੈ ਕਾਫੀ ਸਾਵਧਾਨੀ ਵਰਤ ਰਹੇ ਸੀਗੇ ਲੇਕਿਨ ਇਸ ਦੇ ਬਾਵਜੂਦ ਜੋ ਹੈ ਕਿਹਾ ਜਾ ਰਿਹਾ ਹੈ ਕਿ ਜਦੋਂ ਰੱਥ ਦੇ ਦਰਸ਼ਨ ਕਰਨ ਦੇ ਲਈ ਲੋਕ ਉੱਥੇ ਪੁਜਰੇ ਸੀਗੇ ਇਕੱਠੇ ਹੋ ਰਹੇ ਸੀਗੇ ਤਾਂ ਇਕੋਦਮ ਭੀੜ ਜਿਹੜੀ ਹੈ ਕਾਫੀ ਜ਼ਿਆਦਾ ਵੱਧ ਗਈ ਤੇ ਜਿਸ ਤੋਂ ਬਾਅਦ ਭੀੜ ਵਧਨ ਕਰਕੇ ਜੋ ਹੈ ਇਸੇ ਦੌਰਾਨ ਲੋਕ ਇੱਕ ਦੂਜੇ ਦੇ ਉੱਤੇ ਡਿੱਗੇ ਕੁਚਲੇ ਗਏ ਕਈ ਲੋਕ ਤੇ ਇਸੇ ਦੇ ਵਿੱਚ ਜੋ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਮ੍ਰਿਤਕਾਂ ਦੀ ਪਛਾਣ ਵੀ ਹੋ ਚੁੱਕੀ ਹੈ ਦੱਸਿਆ ਕਿ ਉਸ ਦੇ ਵਿੱਚ ਬਸੰਤੀ ਸਾਹੂ ਜਿਸ ਦੀ ਉਮਰ 36 ਸਾਲ ਹੈ ਪ੍ਰੇਮ ਕਾਂਤੀ ਮਹਿੰਤਾ ਜਿਸ ਦੀ ਉਮਰ 78 ਸਾਲ ਹੈ ਤੇ ਪ੍ਰਭਾਤੀ ਦਾਸ ਵਜੋਂ ਮ੍ਰਿਤਕਾਂ ਦੀ ਪਛਾਣ ਹੋਈ ਹੈ ਤੇ ਹੋਰ ਵੀ ਕਈ ਲੋਕ ਜੋ ਹੈ ਇਸ ਪਗਦੜ ਦੇ ਵਿੱਚ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਸੋ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਹੋਰ ਵੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਤੱਕ ਇਸ ਪੂਰੇ ਮਸਲੇ ਨਾਲ ਜੁੜੀ ਪਹੁੰਚਾਂਦੇ ਰਹਾਂਗੇ ਆ ਰਹੀ ਹੈ ਦਾਸ ਨੇ ਕਿ ਜਗਨਨਾਥ ਰਥ ਯਾਤਰਾ ਦੌਰਾਨ ਜੋ ਹੈ ਪਗੜ ਮੱਚ ਗਈ ਹੈ ਤੇ ਇਸ ਪਗੜ ਦੇ ਵਿੱਚ ਕਈ ਲੋਕਾਂ ਦੀ ਮੌਤ ਹੋਣ ਦੀ ਖਬਰ سامنے ਆ ਰਹੀ ਹੈ ਦਰਅਸਲ ਦਾਸ ਨੇ ਕਿ ਓਡੀਸ਼ਾ ਦੇ ਪੁਰੀ ਦੇ ਵਿੱਚ ਜੋ ਹੈ ਜਗਨਨਾਥ ਜੀ ਦੀ ਰਥ ਯਾਤਰਾ ਜੋ ਹੈ ਉਹ ਕੱਢੀ ਜਾ ਰਹੀ ਹੈ ਤੇ ਇਸੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜੋ ਉੱਥੇ ਸ਼ਾਮਿਲ ਹੋਣ ਦੇ ਲਈ ਪੁੱਜੇ ਹੋਏ ਨੇ ਲੇਕਿਨ ਇਸ ਦੌਰਾਨ ਦਾਸ ਨੇ ਕਿ ਇੱਥੇ ਪਗੜ ਮੱਜਾਂ ਦੀ ਖਬਰ سامنے ਆ ਰਹੀ ਹੈ ਜਿਸ ਵਿੱਚ ਤੇਨੇ ਲੋਕਾਂ ਦੀ ਫਿਲਹਾਲ ਮੌਤ ਹੋ ਗਈ ਹੈ ਤੇ ਦੇ ਦੇ ਕਰੀਬ ਲੋਕ ਜ਼ਖਮੀ ਵੀ ਹੋਏ ਦੱਸੇ ਜਾ ਰਹੇ ਨੇ ਸੋ ਵੱਡੀ ਗਿਣਤੀ ਦੇ ਵਿੱਚ ਜੋ ਹੈ ਲੋਕ ਇੱਥੇ ਪਹੁੰਚੇ ਹੋਏ ਨੇ ਭਗਵਾਨ ਦੇ ਦਰਸ਼ਨ ਕਰਨ ਲਈ ਲੇਕਿਨ ਇਸੇ ਦੌਰਾਨ ਦੱਸੇ ਕਿ ਇਸ ਰਾਤ ਯਾਤਰਾ ਦੇ ਵਿੱਚ ਜੋ ਹੈ ਭਗੜੜ ਮਚ ਗਈ ਹੈ ਤੇ ਇਸ ਭਗੜੜ ਦੇ ਵਿੱਚ 3 ਦੇ ਕਰੀਬ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੱਸੇ ਕਿ ਪੂਰੀ ਦੇ ਵਿੱਚ ਜਗਨਨਾਥ ਰਥ ਯਾਤਰਾ ਦੌਰਾਨ ਵੱਡਾ ਹਾਦਸਾ ਵਾਪਰ ਗਿਆ ਤਾਂ ਅੱਜ ਤੜਕਸਾਰ ਸਵੇਰੇ ਕਰੀਬ 4 ਵਜੇ ਜੋ ਇਹ ਹਾਦਸਾ ਹੋਇਆ ਉਸ ਤੋਂ ਬਾਅਦ ਦੱਸਿਆ ਕਿ ਜੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਦੀ ਮ੍ਰਿਤਕ ਦੇਹਾਂ ਨੂੰ ਹਸਪਤਾਲ ਦੇ ਵਿੱਚ ਰਖਵਾਇਆ ਗਿਆ ਤੇ ਉੱਤੇ ਹੀ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਸੋ ਇਹ ਤਸਵੀਰਾਂ ਜੁਏ ਤੁਸੀਂ ਦੇਖ ਸਕਦੇ ਹੋ ਕਿ ਜਗਨਨਾਥ ਰਾਤ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਸ਼ਰਦਾਲੂ ਅਤੇ ਪੁੱਜੇ ਹੋਏ ਨੇ ਉਤਸ਼ਾਹ ਤਾਂ ਕਾਫੀ ਹੈ ਲੋਕਾਂ ਦੇ ਵਿੱਚ ਲੇਕਿਨ ਇਤੇ ਇਹਹੀ ਉਤਸ਼ਾਹ ਕਿੰਨਾ ਕਿਤੇ ਜੋ ਹੈ ਹਾਦਸਿਆਂ ਨੂੰ ਵੀ ਜੋ ਹੈ ਨਿਯੋਤਾ ਦੇ ਰਿਹਾ ਤੇ ਜਿਸ ਕਰਕੇ ਦੱਸੇ ਕਿ ਵੱਡਾ ਹਾਦਸਾ ਜੋ ਇੱਥੇ ਵਾਪਰਿਆ ਹੈ ਜਗਨਨਾਥ ਰਾਤ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਆ ਲੋਕ ਉਥੇ ਮੌਜੂਦ ਨੇ ਤਾਂ ਉਹਨਾਂ ਦੇ ਕਰਕੇ ਜੋ ਹੈ ਇਸੇ ਭੀੜ ਦੇ ਵਿੱਚ ਦੱਸਿਆ ਕਿ ਭਗਦੜ ਮੱਚ ਜਾਂਦੀ ਹੈ ਅਚਾਨਕ ਹੀ ਤੇ ਇਸ ਭਗਦੜ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਦਰਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਦੱਸਿਆ ਕਿ ਭਗਵਾਨ ਜਗਨਨਾਥ ਦੇ ਨੰਦੀ ਕੋਸ਼ ਰੱਥ ਦੇ ਕੋਲ ਜੋ ਹੈ ਭੀੜ ਜਿਹੜੀ ਇਕੱਠੀ ਹੋਈ ਪਈ ਸੀ ਤੇ ਇਸੇ ਦੌਰਾਨ ਇਸ ਭੀੜ ਦੇ ਵਿੱਚ ਭਗਦੜ ਮੱਚ ਗਈ ਤੇ ਜਿਸ ਤੋਂ ਬਾਅਦ ਤਿੰਨ ਲੋਕਾਂ ਦੀ ਇੱਥੇ ਜਾਨ ਚਲੀ ਜਾਂਦੀ ਹੈ ਤੇ 6 ਦੇ ਕਰੀਬ ਲੋਕ ਇਥੇ ਜ਼ਖਮੀ ਹੋ ਜਾਂਦੇ ਨੇ ਤਾਂ ਹਾਦਸਾ ਉਹਦਾ ਹੋਇਆ ਜਦੋਂ ਰਥ ਜਿਹੜੇ ਨੇ ਉਥੇ ਲੋਕ ਦਰਸ਼ਨ ਕਰਨ ਆ ਰਹੇ ਸੀ ਉਸ ਦੇ ਲਈ ਲੇਕਿਨ ਅਚਾਨਕ ਹੀ ਭੀੜ ਜਿਹੜੀ ਹੈ ਕਾਫੀ ਵੱਜ ਜਾਂਦੀ ਹੈ ਜਦੋਂ ਰਥ ਨੂੰ ਵੇਖਣ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਭਗਵਾਨ ਦੇ ਰਥ ਦੇ ਦਰਸ਼ਨ ਕਰਨ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਲੇਕਿਨ ਇੱਕੋ ਦਮ ਭੀੜ ਵੱਜ ਜਾਂਦੀ ਹੈ ਤੇ ਫਿਰ ਇਸੇ ਭੀੜ ਦੇ ਵਿੱਚ ਜੋ ਹੈ ਲੋਕ ਕੁਚਲੇ ਜਾਂਦੇ ਨੇ ਤੇ ਇੱਥੇ ਤਿੰਨ ਲੋਕਾਂ ਦੀ ਜੋ ਹੈ ਇਸ ਭਗਦਰ ਦੇ ਵਿੱਚ ਮੌਤ ਹੋ ਗਈ ਹੈ ਹਾਲਾਂਕਿ ਇਹ ਵੀ ਜਿਹੜੀ ਹੈ ਜਾਨ ਸਰਕਾਰੀ ਸਾਹਮਣੇ ਆ ਰਹੀਏ ਰਿਪੋਰਟਾਂ ਮੁਤਾਬਕ ਦੱਸਿਆ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਪੁਲਿਸ ਬਲ ਜੋ ਹੈ ਉੱਥੇ ਤਾਇਨਾਤ ਨਹੀਂ ਸੀਗਾ ਕੰਟਰੋਲ ਕਰਨ ਦੇ ਲਈ ਭੀੜ ਨੂੰ ਤੇ ਜਿਸ ਤੋਂ ਬਾਅਦ ਜੋ ਹੈ ਇਹ ਹਾਦਸਾ ਵਾਪਰ ਗਿਆ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਹੁਣ ਮੁਸਤੈਦੀ ਦੇ ਨਾਲ ਦੱਸਿਆ ਕਿ ਇਸ ਭੀੜ ਨੂੰ ਸੰਭਾਲਿਆ ਜਾ ਰਿਹਾ ਹੈ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਹੈ ਇਹ ਸ਼ਰਧਾਲੂ ਅਤੇ ਪੂਰੀ ਦੇ ਵਿੱਚ ਭਗਵਾਨ ਜਗਨਨਾਥ ਦੇ ਰੱਥ ਦੇ ਦਰਸ਼ਨ ਕਰਨ ਦੇ ਲਈ ਪੁੱਜੇ ਹੋਏ ਨੇ ਤੇ ਇਸ ਰਥ ਯਾਤਰਾ ਦੌਰਾਨ ਜੋ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਸਿਗੇ ਲੇਕਿਨ ਇਥੇ ਹੋਣਾ ਵੱਡਾ ਹਾਦਸਾ ਹੋ ਗਿਆ ਤਾਂ ਪਹਿਲਾਂ ਵੀ ਦੱਸਦੇ ਕਿ ਕਈ ਧਾਰਮਿਕ ਸਮਾਗਮਾਂ ਦੇ ਵਿੱਚ ਜੋ ਹੈ ਅਜਿਹੇ ਹਾਦਸੇ ਹੁੰਦੇ ਰਹੇ ਨੇ ਤੇ ਅੱਜ ਇੱਕ ਵਾਰ ਫਿਰ ਤੋਂ ਜੋ ਹੈ ਇਹ ਭਗੜੜ ਮਚਣ ਦੀ ਖਬਰ ਸਾਹਮਣੇ ਆ ਰਹੀ ਹੈ ਹਾਲਾਕੇ ਕੋਈ ਦੱਸਦੇ ਕਿ ਮੌਤਾਂ ਦਾ ਆਕੜਾ ਜੋ ਹੈ ਉਹ ਫਿਲਹਾਲ ਤਿੰਨ ਹੀ ਦੱਸਿਆ ਜਾ ਰਿਹਾ ਹੈ ਤਿੰਨ ਦੇ ਕਰੀਬ ਲੋਕਾਂ ਦੀ ਇੱਥੇ ਮੌਤ ਹੋਈ ਹੈ ਲੇਕਿਨ ਇਸ ਤੋਂ ਪਹਿਲਾਂ ਵੀ ਦੱਸਦੇ ਕਿ ਸ਼ੁੱਕਰਵਾਰ ਨੂੰ ਜੋ ਹੈ ਇਸੇ ਗਨਨਾਥ ਭਗਵਾਨ ਦੇ ਰਥ ਯਾਤਰਾ ਦੌਰਾਨ ਜੋ ਹੈ ਕਈ ਲੋਕਾਂ ਦੇ ਜੋ ਹੈ بیمار ਹੋਣ ਦੀ ਵੀ ਤਬੀਅਤ ਵਿਗੜਨ ਦੀ ਵੀ ਖਬਰ ਸਾਹਮਣੇ ਆਈ ਸੀਗੀ ਤਾਂ ਕਿਉਂਕਿ ਭੀੜ ਬਹੁਤ ਜ਼ਿਆਦਾ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਨੇ ਸੋ ਇਸ ਭੀੜ ਭੜਾਕੇ ਦੇ ਵਿੱਚ ਦੱਸਿਆ ਕਿ ਕਈ ਲੋਕ ਜੋ ਹੈ ਉਹਨਾਂ ਦੀ ਤਬੀਅਤ ਵੀ ਵਿਗੜ ਗਈ ਸੀ ਸ਼ੁੱਕਰਵਾਰ ਨੂੰ ਸੈਂਕੜੇ ਦੀ ਗਿਣਤੀ ਦੇ ਵਿੱਚ ਦੱਸਿਆ ਕਿ ਲੋਕ ਜਿਹੜਾ ਉਹ ਉਹਨਾਂ ਦੀ ਤਬੀਅਤ ਵਿਗੜੀ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਗਾ ਤੇ ਇਹਨਾਂ ਦੇ ਵਿੱਚੋਂ ਨੌ ਦੀ ਹਾਲਤ ਜੋ ਹੈ ਕਾਫੀ ਗੰਭੀਰ ਵੀ ਹੋ ਗਈ ਸੀ ਸੋ 625 ਦੇ ਕਰੀਬ ਸ਼ਰਧਾਲੂਆਂ ਦੀ ਜਿਹੜੀ ਹੈ ਸਿਹਤ ਵਿਗੜੀ ਸੀ ਉਸ ਦਿਨ ਸ਼ੁੱਕਰਵਾਰ ਨੂੰ ਕਿਉਂਕਿ ਭੀੜ-ਪੜਾਕਾ ਬਹੁਤ ਸੀਗਾ ਤੇ ਇਸੇ ਭੀੜ ਦੇ ਵਿੱਚ ਜੋ ਹੈ ਕਈਆਂ ਨੂੰ ਚੱਕਰ ਆ ਗਏ ਸਿਕੀਆਂ ਅਜਹੀ ਸਥਿਤੀ ਜਿਹੜੀ ਉਹ ਬਣ ਗਈ ਸੀ ਜਿਸ ਕਰਕੇ ਉਹਨਾਂ ਨੂੰ ਹਸਪਤਾਲ ਪਹੁੰਚਾਣਾ ਪਿਆ ਸੋ ਅੱਜ ਲੇਕਿਨ ਦੱਸੇ ਕਿ ਇੱਥੇ ਭਗੜ ਮਚਨ ਦੀ ਖਬਰ ਸਾਹਮਣੇ ਆ ਰਹੀ ਹੈ ਦੱਸੇ ਕਿ ਜਗਨਨਾਥ ਰਾਧਾ ਯਾਤਰਾ ਦੌਰਾਨ ਜਏ ਇਹ ਵੱਡਾ ਹਾਦਸਾ ਹੋਇਆ ਇਸ ਭਗੜ ਦੇ ਵਿੱਚ ਤਿੰਨ ਲੋਕ ਦੀ ਮੌਤ ਹੋਣ ਦੀ ਖਬਰ ਆ ਰਹੀ ਹੈ ਫਿਲਹਾਲ ਤੇ 6 ਦੇ ਕਰੀਬ ਲੋਕ ਜੋ ਐ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ ਤੇ ਤੁਸੀਂ ਤਸਵੀਰਾਂ ਜੋ ਇਹ ਵਿਖਾ ਰਹੇ ਹੋ ਤੁਹਾਨੂੰ ਕਿ ਇਸ ਰੱਥ ਯਾਤਰਾ ਦੌਰਾਨ ਤੁਸੀਂ ਵੇਖੋ ਕਿ ਭੀੜ ਕਿੰਨੀ ਹੈ ਲੋਕਾਂ ਦਾ ਇਕੱਠ ਕਿੰਨਾ ਹੈ ਤੇ ਇਸੇ ਇਕੱਠ ਦੇ ਵਿੱਚ ਜੋ ਹੈ ਹਾਲਾਂਕਿ ਲੋਕ ਜੋ ਹੈ ਕਾਫੀ ਸਾਵਧਾਨੀ ਵਰਤ ਰਹੇ ਸੀਗੇ ਲੇਕਿਨ ਇਸ ਦੇ ਬਾਵਜੂਦ ਜੋ ਹੈ ਕਿਹਾ ਜਾ ਰਿਹਾ ਹੈ ਕਿ ਜਦੋਂ ਰੱਥ ਦੇ ਦਰਸ਼ਨ ਕਰਨ ਦੇ ਲਈ ਲੋਕ ਉੱਥੇ ਪੁਜਰੇ ਸੀਗੇ ਇਕੱਠੇ ਹੋ ਰਹੇ ਸੀਗੇ ਤਾਂ ਇੱਕੋਦਮ ਭੀੜ ਜਿਹੜੀ ਹੈ ਕਾਫੀ ਜ਼ਿਆਦਾ ਵੱਧ ਗਈ ਤੇ ਉਸ ਤੋਂ ਬਾਅਦ ਭੀੜ ਵਧਨ ਕਰਕੇ ਜੋ ਹੈ ਇਸੇ ਦੌਰਾਨ ਲੋਕ ਇੱਕ ਦੂਜੇ ਦੇ ਉੱਤੇ ਡਿੱਗੇ ਕੁਚਲੇ ਗਏ ਕਈ ਲੋਕ ਤੇ ਇਸ ਦੇ ਵਿੱਚ ਜੋ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਮ੍ਰਿਤਕਾਂ ਦੀ ਪਛਾਣ ਵੀ ਹੋ ਚੁੱਕੀ ਹੈ ਦੱਸਿਆ ਕਿ ਉਸ ਦੇ ਵਿੱਚ ਬਸੰਤੀ ਸਾਹੂ ਜਿਸ ਦੀ ਉਮਰ 36 ਸਾਲ ਹੈ ਪ੍ਰੇਮ ਕਾਂਤੀ ਮਹਿੰਤਾ ਜਿਸ ਦੀ ਉਮਰ 78 ਸਾਲ ਹੈ ਤੇ ਪ੍ਰਭਾਤੀ ਦਾਸ ਜੋ ਮ੍ਰਿਤਕਾਂ ਦੀ ਪਛਾਣ ਹੋਈ ਹੈ ਤੇ ਹੋਰ ਵੀ ਕਈ ਲੋਕ ਜੋ ਹੈ ਇਸ ਭਗੜੜ ਦੇ ਵਿੱਚ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਸੋ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਹੋਰ ਵੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਤੱਕ ਇਸ ਪੂਰੇ ਮਸਲੇ ਨਾਲ ਜੁੜੀ ਪਹੁੰਚਾਂ ਦੇ ਰਹਾਂਗੇ ਹਾਦਸਾ ਹੋਣ ਦੀ ਖਬਰ سامنے ਆ ਰਹੀ ਹੈ ਜਾ ਦੱਸਦੇ ਕਿ ਜਗਨਨਾਥ ਰਥ ਯਾਤਰਾ ਦੌਰਾਨ ਜੋ ਹੈ ਪਗੜ ਮੱਚ ਗਈ ਹੈ ਤੇ ਇਸ ਪਗੜ ਦੇ ਵਿੱਚ ਕਈ ਲੋਕਾਂ ਦੀ ਮੌਤ ਹੋਣ ਦੀ ਖਬਰ سامنے ਆ ਰਹੀ ਹੈ ਦਰਅਸਲ ਦੱਸਦੇ ਕਿ 오ਡੀਸਾ ਦੇ ਪੁਰੀ ਦੇ ਵਿੱਚ ਜੋ ਹੈ ਜਗਨਨਾਥ ਜੀ ਦੀ ਰਥ ਯਾਤਰਾ ਜੋ ਹੈ ਉਹ ਕੱਢੀ ਜਾ ਰਹੀ ਹੈ ਤੇ ਇਸੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜੋ ਉੱਥੇ ਸ਼ਾਮਿਲ ਹੋਣ ਦੇ ਲਈ ਪੁੱਜੇ ਹੋਏ ਨੇ ਲੇਕਿਨ ਇਸ ਦੌਰਾਨ ਦੱਸੇ ਕਿ ਇੱਥੇ ਪਗੜ ਮੱਜਾਂ ਖਬਰ سامنے ਆ ਰਹੀ ਹੈ ਜਸਵਤ ਚੱਤੇ ਨੇ ਲੋਕਾਂ ਦੀ ਫਿਲਹਾਲ ਮੌਤ ਹੋ ਗਈ ਹੈ ਤੇ 6 ਦੇ ਕਰੀਬ ਲੋਕ ਜ਼ਖਮੀ ਵੀ ਹੋਏ ਦੱਸੇ ਜਾ ਰਹੇ ਨੇ ਸੋ ਵੱਡੀ ਗਿਣਤੀ ਦੇ ਵਿੱਚ ਜੋ ਹੈ ਲੋਕ ਇੱਥੇ ਪਹੁੰਚੇ ਹੋਏ ਨੇ ਭਗਵਾਨ ਦੇ ਦਰਸ਼ਨ ਕਰਨ ਲਈ ਲੇਕਿਨ ਇਸੇ ਦੌਰਾਨ ਦੱਸਿਆ ਕਿ ਇਸ ਰਾਤ ਯਾਤਰਾ ਦੇ ਵਿੱਚ ਜੋ ਹੈ ਭਗੜੜ ਮਚ ਗਈ ਹੈ ਤੇ ਇਸ ਭਗੜੜ ਦੇ ਵਿੱਚ 3 ਦੇ ਕਰੀਬ ਲੋਕਾਂ ਦੀ ਮੌਤ ਹੋਣ ਦੀ ਖਬਰ سامنے ਆ ਰਹੀ ਹੈ ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੱਸਿਆ ਕਿ ਪੂਰੀ ਦੇ ਵਿੱਚ ਜਗਨਨਾਥ ਰਤ ਯਾਤਰਾ ਦੌਰਾਨ ਵੱਡਾ ਹਾਦਸਾ ਵਾਪਰ ਗਿਆ ਤਾਂ ਅੱਜ ਤੜਕਸਾਰ ਸਵੇਰੇ ਕਰੀਬ 4 ਵਜੇ ਜੋ ਇਹ ਹਾਦਸਾ ਹੋਇਆ ਉਸ ਤੋਂ ਬਾਅਦ ਦੱਸਿਆ ਕਿ ਜੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਦੀ ਮ੍ਰਿਤਕ ਦੇਹਾਂ ਨੂੰ ਹਸਪਤਾਲ ਦੇ ਵਿੱਚ ਰਖਵਾਇਆ ਗਿਆ ਤੇ ਉੱਤੇ ਹੀ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਸੋ ਇਹ ਤਸਵੀਰਾਂ જોਏ ਤੁਸੀਂ ਦੇਖ ਸਕਦੇ ਹੋ ਕਿ ਜਗਨਨਾਥ ਰਾਥ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਸ਼ਰਦਾਲੂ ਅਤੇ ਪੁੱਜੇ ਹੋਏ ਨੇ ਉਤਸ਼ਾਹ ਤਾਂ ਕਾਫੀ ਹੈ ਲੋਕਾਂ ਦੇ ਵਿੱਚ ਇਕੇ ਨੇ ਤੇ ਇਹੀ ਉਚਾ ਕਿਤਨਾ ਕਿਤੇ ਜੋ ਹੈ ਹਾਦਸਿਆਂ ਨੂੰ ਵੀ ਜੋ ਹੈ ਉਥੇ ਨਿਯੋਤਾ ਦੇ ਰਿਹਾ ਤੇ ਜਿਸ ਕਰਕੇ ਦੱਸੇ ਕਿ ਵੱਡਾ ਹਾਦਸਾ ਜੋ ਇਥੇ ਵਾਪਰਿਆ ਹੈ ਜਗਨਨਾਥ ਰਾਤ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਆ ਲੋਕ ਉਥੇ ਮੌਜੂਦ ਨੇ ਤਾਂ ਉਹਨਾਂ ਦੇ ਕਰਕੇ ਜੋ ਹੈ ਇਸੇ ਭੀੜ ਦੇ ਵਿੱਚ ਦੱਸਿਆ ਕਿ ਭਗਦੜ ਮੱਚ ਜਾਂਦੀ ਹੈ ਅਚਾਨਕ ਹੀ ਤੇ ਇਸ ਭਗਦੜ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਦਰਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਦੱਸਿਆ ਕਿ ਭਗਵਾਨ ਜਗਨਨਾਥ ਦੇ ਨੰਦੀ ਕੋਸ਼ ਰੱਥ ਦੇ ਕੋਲ ਜੋ ਹੈ ਭੀੜ ਜਿਹੜੀ ਇਕੱਠੀ ਹੋਈ ਪਈ ਸੀ ਤੇ ਇਸੇ ਦੌਰਾਨ ਇਸ ਭੀੜ ਦੇ ਵਿੱਚ ਭਗਦੜ ਮੱਚ ਗਈ ਤੇ ਜਿਸ ਤੋਂ ਬਾਅਦ ਤਿੰਨ ਲੋਕਾਂ ਦੀ ਇੱਥੇ ਜਾਨ ਚਲੀ ਜਾਂਦੀ ਹੈ ਤੇ 6 ਦੇ ਕਰੀਬ ਲੋਕ ਇਥੇ ਜ਼ਖਮੀ ਹੋ ਜਾਂਦੇ ਨੇ ਤਾਂ ਹਾਦਸਾ ਉਹ ਹੋਇਆ ਜਦੋਂ ਰਥ ਜਿਹੜੇ ਨੇ ਉਥੇ ਲੋਕ ਦਰਸ਼ਨ ਕਰਨ ਆ ਰਹੇ ਸੀ ਉਸ ਦੇ ਲਈ ਲੇਕਿਨ ਅਚਾਨਕ ਹੀ ਭੀੜ ਜਿਹੜੀ ਹੈ ਕਾਫੀ ਵੱਜ ਜਾਂਦੀ ਹੈ ਜਦੋਂ ਰਥ ਨੂੰ ਵੇਖਣ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਭਗਵਾਨ ਦੇ ਰਥ ਦੇ ਦਰਸ਼ਨ ਕਰਨ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਲੇਕਿਨ ਇਕੋਦਮ ਭੀੜ ਵੱਜ ਜਾਂਦੀ ਹੈ ਤੇ ਫਿਰ ਇਸੇ ਭੀੜ ਦੇ ਵਿੱਚ ਜੋ ਹੈ ਲੋਕ ਕੁਚਲੇ ਜਾਂਦੇ ਨੇ ਤੇ ਇੱਥੇ ਤਿੰਨ ਲੋਕਾਂ ਦੀ ਜੋ ਹੈ ਇਸ ਭਗਦਰ ਦੇ ਵਿੱਚ ਮੌਤ ਹੋ ਗਈ ਹੈ ਹਾਲਾਂਕਿ ਇਹ ਵੀ ਜਿਹੜੀ ਹੈ ਜਾਨ ਸਰਕਾਰੀ ਸਾਹਮਣੇ ਆਈਏ ਰਿਪੋਰਟਾਂ ਮੁਤਾਬਕ ਦੱਸਿਆ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਪੁਲਿਸ ਬਲ ਜੋ ਹੈ ਉੱਥੇ ਤਾਇਨਾਤ ਨਹੀਂ ਸੀਗਾ ਕੰਟਰੋਲ ਕਰਨ ਦੇ ਲਈ ਭੀੜ ਨੂੰ ਤੇ ਜਿਸ ਤੋਂ ਬਾਅਦ ਜੋ ਹੈ ਇਹ ਹਾਦਸਾ ਵਾਪਰ ਗਿਆ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਹੋਣਾ ਮੁਸਤੈਦੀ ਦੇ ਨਾਲ ਦੱਸਿਆ ਕਿ ਇਸ ਭੀੜ ਨੂੰ ਸੰਭਾਲਿਆ ਜਾ ਰਿਹਾ ਹੈ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਹੈ ਇਹ ਸ਼ਰਧਾਲੂ ਅਤੇ ਪੂਰੀ ਦੇ ਵਿੱਚ ਭਗਵਾਨ ਜਗਨਨਾਥ ਦੇ ਰੱਥ ਦੇ ਦਰਸ਼ਨ ਕਰਨ ਦੇ ਲਈ ਪੁੱਜੇ ਹੋਏ ਨੇ ਤੇ ਇਸ ਰਥ ਯਾਤਰਾ ਦੌਰਾਨ ਜੋ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਸਿਗੇ ਲੇਕਿਨ ਇਥੇ ਹੋਣਾ ਵੱਡਾ ਹਾਦਸਾ ਹੋ ਗਿਆ ਤਾਂ ਪਹਿਲਾਂ ਵੀ ਦੱਸਦੇ ਕਿ ਕਈ ਧਾਰਮਿਕ ਸਮਾਗਮਾਂ ਦੇ ਵਿੱਚ ਜੋ ਹੈ ਅਜਿਹੇ ਹਾਦਸੇ ਹੁੰਦੇ ਰਹੇ ਨੇ ਤੇ ਅੱਜ ਇੱਕ ਵਾਰ ਫਿਰ ਤੋਂ ਜੋ ਹੈ ਇਹ ਭਗੜ ਮਚਣ ਦੀ ਖਬਰ ਸਾਹਮਣੇ ਆ ਰਹੀ ਹੈ ਹਾਲਾਂਕਿ ਕੋਈ ਦੱਸਦੇ ਕਿ ਮੌਤਾਂ ਦਾ ਆਕੜਾ ਜੋ ਹੈ ਉਹ ਫਿਲਹਾਲ ਤਿੰਨ ਹੀ ਦੱਸਿਆ ਜਾ ਰਿਹਾ ਹੈ ਤਿੰਨ ਦੇ ਕਰੀਬ ਲੋਕਾਂ ਦੀ ਇੱਥੇ ਮੌਤ ਹੋਈ ਹੈ ਲੇਕਿਨ ਇਸ ਤੋਂ ਪਹਿਲਾਂ ਵੀ ਦੱਸਦੇ ਕਿ ਸ਼ੁੱਕਰਵਾਰ ਨੂੰ ਜੋ ਹੈ ਇਸੇ ਗਨਨਾਤ ਭਗਵਾਨ ਦੇ ਰਥ ਯਾਤਰਾ ਦੌਰਾਨ ਜੋ ਹੈ ਕਈ ਲੋਕਾਂ ਦੇ ਜੋ ਹੈ بیمار ਹੋਣ ਦੀ ਵੀ ਤਬੀਅਤ ਵਿਗੜਨ ਦੀ ਵੀ ਖਬਰ ਸਾਹਮਣੇ ਆਈ ਸੀਗੀ ਤਾਂ ਕਿਉਂਕਿ ਭੀੜ ਬਹੁਤ ਜ਼ਿਆਦਾ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਨੇ ਸੋ ਇਸ ਭੀੜ ਭੜਾਕੇ ਦੇ ਵਿੱਚ ਦੱਸਿਆ ਕਿ ਕਈ ਲੋਕ ਜੋ ਹੈ ਉਹਨਾਂ ਦੀ ਤਬੀਅਤ ਵੀ ਵਿਗੜ ਗਈ ਸੀ ਸ਼ੁੱਕਰਵਾਰ ਨੂੰ ਸੈਂਕੜੇ ਦੀ ਗਿਣਤੀ ਦੇ ਵਿੱਚ ਦੱਸਿਆ ਕਿ ਲੋਕ ਜਿਹੜਾ ਉਹ ਉਹਨਾਂ ਦੀ ਤਬੀਅਤ ਵਿਗੜੀ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਗਾਤੇ ਇਹਨਾਂ ਦੇ ਵਿੱਚੋਂ ਨੌ ਦੀ ਹਾਲਤ ਜੋ ਹੈ ਕਾਫੀ ਗੰਭੀਰ ਵੀ ਹੋ ਗਈ ਸੀ ਸੋ 625 ਦੇ ਕਰੀਬ ਸ਼ਰਧਾਲੂਆਂ ਦੀ ਜਿਹੜੀ ਹੈ ਸਿਹਤ ਵਿਗੜੀ ਸੀ ਉਸ ਦਿਨ ਸ਼ੁੱਕਰਵਾਰ ਨੂੰ ਕਿਉਂਕਿ ਭੀੜ-ਪੜਾਕਾ ਬਹੁਤ ਸੀਗਾ ਤੇ ਇਸੇ ਭੀੜ ਦੇ ਵਿੱਚ ਜੋ ਹੈ ਕਈਆਂ ਨੂੰ ਚੱਕਰ ਆ ਗਏ ਸੀਗਾ ਇਹ ਅਜਹੀ ਸਥਿਤੀ ਜਿਹੜੀ ਉਹ ਬਣ ਗਈ ਸੀ ਜਿਸ ਕਰਕੇ ਉਹਨਾਂ ਨੂੰ ਹਸਪਤਾਲ ਪਹੁੰਚਾਣਾ ਪਿਆ ਸੋ ਅੱਜ ਲੇਕਿਨ ਦਾਸੇ ਕਹਿੰਦੇ ਇੱਥੇ ਭੱਗੜ ਮਚਣ ਦੀ ਖਬਰ ਸਾਹਮਣੇ ਆ ਰਹੀ ਹੈ ਦਾਸੇ ਕਹਿੰਦੇ ਜਗਨਨਾਥ ਰਾਧਾ ਯਾਤਰਾ ਦੌਰਾਨ ਜਿਹੜਾ ਵੱਡਾ ਹਾਦਸਾ ਹੋਇਆ ਇਸ ਭੱਗੜ ਦੇ ਵਿੱਚ ਤਿੰਨ ਕਾ ਦੀ ਮੌਤ ਹੋਣ ਦੀ ਖਬਰ ਆ ਰਹੀ ਹੈ ਫਿਲਹਾਲ ਤੇ ਛੇ ਦੇ ਕਰੀਬ ਲੋਕ ਜੋ ਹੈ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ ਤੇ ਤੁਸੀਂ ਤਸਵੀਰਾਂ ਜੋ ਇਹ ਵਿਖਾ ਰਹੇ ਹੋ ਤੁਹਾਨੂੰ ਕਿ ਇਸ ਰੱਥ ਯਾਤਰਾ ਦੌਰਾਨ ਤੁਸੀਂ ਵੇਖੋ ਕਿ ਭੀੜ ਕਿੰਨੀ ਹੈ ਲੋਕਾਂ ਦਾ ਇਕੱਠ ਕਿੰਨਾ ਹੈ ਤੇ ਇਸੇ ਇਕੱਠ ਦੇ ਵਿੱਚ ਜੋ ਹੈ ਹਾਲਾਂਕਿ ਲੋਕ ਜੋ ਹੈ ਕਾਫੀ ਸਾਵਧਾਨੀ ਵਰਤ ਰਹੇ ਸੀਗੇ ਲੇਕਿਨ ਇਸ ਦੇ ਬਾਵਜੂਦ ਜੋ ਹੈ ਕਿਹਾ ਜਾ ਰਿਹਾ ਹੈ ਕਿ ਜਦੋਂ ਰੱਥ ਦੇ ਦਰਸ਼ਨ ਕਰਨ ਦੇ ਲਈ ਲੋਕ ਉੱਥੇ ਪੁੱਜ ਰਹੇ ਸੀਗੇ ਇਕੱਠੇ ਹੋ ਰਹੇ ਸੀਗੇ ਤਾਂ ਇੱਕੋਦਮ ਭੀੜ ਜਿਹੜੀ ਹੈ ਕਾਫੀ ਜ਼ਿਆਦਾ ਵੱਧ ਗਈ ਤੇ ਜਿਸ ਤੋਂ ਬਾਅਦ ਭੀੜ ਵਧਨ ਕਰਕੇ ਜੋ ਹੈ ਇਸੇ ਦੌਰਾਨ ਲੋਕ ਇੱਕ ਦੂਜੇ ਦੇ ਉੱਤੇ ਡਿੱਗੇ ਕੁਚਲੇ ਗਏ ਕਈ ਲੋਕ ਤੇ ਇਸੇ ਦੇ ਵਿੱਚ ਜੋ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਮ੍ਰਿਤਕਾਂ ਦੀ ਪਛਾਣ ਵੀ ਹੋ ਚੁੱਕੀ ਹੈ ਦੱਸਿਆ ਕਿ ਉਸ ਦੇ ਵਿੱਚ ਬਸੰਤੀ ਸਾਹੂ ਜਿਸ ਦੀ ਉਮਰ 36 ਸਾਲ ਹੈ ਪ੍ਰੇਮ ਕਾਂਤੀ ਮਹਿੰਤਾ ਜਿਸ ਦੀ ਉਮਰ 78 ਸਾਲ ਹੈ ਤੇ ਪ੍ਰਭਾਤੀ ਦਾਸ ਜੋ ਮ੍ਰਿਤਕਾਂ ਦੀ ਪਛਾਣ ਹੋਈ ਹੈ ਤੇ ਹੋਰ ਵੀ ਕਈ ਲੋਕ ਜੋ ਹੈ ਇਸ ਭਗੜੜ ਦੇ ਵਿੱਚ ਜ਼ਖਮੀ ਹੋਏ ਦੱਸੀ ਜਾ ਰਹੇ ਨੇ ਸੋ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਹੋਰ ਵੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਤੱਕ ਇਸ ਪੂਰੇ ਮਸਲੇ ਨਾਲ ਜੁੜੀ ਪਹੁੰਚਾਂ ਦੇ ਰਹਾਂਗੇ ਸਾਹਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਦਾਸ ਨੇ ਕਿ ਜਗਨਨਾਥ ਰੱਥ ਯਾਤਰਾ ਦੌਰਾਨ ਜੋ ਹੈ ਪਗੜ ਮਚ ਗਈ ਹੈ ਤੇ ਇਸ ਪਗੜ ਦੇ ਵਿੱਚ ਕਈ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਦਰਅਸਲ ਦਾਸ ਨੇ ਕਿ ਓਡੀਸ਼ਾ ਦੇ ਪੁਰੀ ਦੇ ਵਿੱਚ ਜੋ ਹੈ ਜਗਨਨਾਥ ਜੀ ਦੀ ਰੱਥ ਯਾਤਰਾ ਜੋ ਹੈ ਉਹ ਕੱਢੀ ਜਾ ਰਹੀ ਹੈ ਤੇ ਇਸੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜੋ ਉਥੇ ਸ਼ਾਮਿਲ ਹੋਣ ਦੇ ਲਈ ਪੁੱਜੇ ਹੋਏ ਨੇ ਲੇਕਿਨ ਇਸ ਦੌਰਾਨ ਦਾਸ ਨੇ ਕਿ ਇੱਥੇ ਪਗੜ ਮਚ ਜਾ ਖਬਰ سامنے ਆ ਰਹੀ ਹੈ ਜਸਵਤ ਚੱਤੇ ਨੇ ਲੋਕਾਂ ਦੀ ਫਿਲਹਾਲ ਮੌਤ ਹੋ ਗਈ ਹੈ ਤੇ 6 ਦੇ ਕਰੀਬ ਲੋਕ ਜ਼ਖਮੀ ਵੀ ਹੋਏ ਦੱਸੇ ਜਾ ਰਹੇ ਨੇ ਸੋ ਵੱਡੀ ਗਿਣਤੀ ਦੇ ਵਿੱਚ ਜੋ ਹੈ ਲੋਕ ਇੱਥੇ ਪਹੁੰਚੇ ਹੋਏ ਨੇ ਭਗਵਾਨ ਦੇ ਦਰਸ਼ਨ ਕਰਨ ਲਈ ਲੇਕਿਨ ਇਸੇ ਦੌਰਾਨ ਦੱਸਿਆ ਕਿ ਇਸ ਰਾਤ ਯਾਤਰਾ ਦੇ ਵਿੱਚ ਜੋ ਹੈ ਭਗੜੜ ਮਚ ਗਈ ਹੈ ਤੇ ਇਸ ਭਗੜੜ ਦੇ ਵਿੱਚ 3 ਦੇ ਕਰੀਬ ਲੋਕਾਂ ਦੀ ਮੌਤ ਹੋਣ ਦੀ ਖਬਰ سامنے ਆ ਰਹੀ ਹੈ ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੱਸਿਆ ਕਿ ਪੂਰੀ ਦੇ ਵਿੱਚ ਜਗਨਨਾਥ ਰਥ ਯਾਤਰਾ ਦੌਰਾਨ ਵੱਡਾ ਹਾਦਸਾ ਵਾਪਰ ਗਿਆ ਤਾਂ ਅੱਜ ਤੜਕਸਾਰ ਸਵੇਰੇ ਕਰੀਬ 4 ਵਜੇ ਜੋ ਇਹ ਹਾਦਸਾ ਹੋਇਆ ਉਸ ਤੋਂ ਬਾਅਦ ਦੱਸਿਆ ਕਿ ਜੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਦੀ ਮ੍ਰਿਤਕ ਦੇਹਾਂ ਨੂੰ ਹਸਪਤਾਲ ਦੇ ਵਿੱਚ ਰਖਵਾਇਆ ਗਿਆ ਤੇ ਉੱਤੇ ਹੀ ਜਿਹੜੇ ਜ਼ਖਮੀ ਹੋਏ ਲੋਕ ਨੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਸੋ ਇਹ ਤਸਵੀਰਾਂ ਜੁਏ ਤੁਸੀਂ ਵੇਖ ਸਕਦੇ ਹੋ ਕਿ ਜਗਨਨਾਥ ਰਾਥ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਸ਼ਰਦਾਲੂ ਅਤੇ ਪੁੱਜੇ ਹੋਏ ਨੇ ਉਤਸ਼ਾਹ ਤਾਂ ਕਾਫੀ ਹੈ ਲੋਕਾਂ ਦੇ ਵਿੱਚ ਕਿਨੇ ਤੇ ਇਹੀ ਉਚਾਹ ਕਿਤਨਾ ਕਿਤੇ ਜੋ ਹੈ ਹਾਦਸਿਆਂ ਨੂੰ ਵੀ ਜੋ ਹੈ ਉਥੇ ਨਿਯੋਤਾ ਦੇ ਰਿਹਾ ਤੇ ਜਿਸ ਕਰਕੇ ਦੱਸਦੇ ਕਿ ਵੱਡਾ ਹਾਦਸਾ ਜੋ ਇੱਥੇ ਵਾਪਰਿਆ ਹੈ ਜਗਨਨਾਥ ਰਾਤ ਯਾਤਰਾ ਦੌਰਾਨ ਜੋ ਵੱਡੀ ਗਿਣਤੀ ਦੇ ਵਿੱਚ ਲੋਕ ਉਥੇ ਮੌਜੂਦ ਨੇ ਤਾਂ ਉਹਨਾਂ ਦੇ ਕਰਕੇ ਜੋ ਹੈ ਇਸੇ ਭੀੜ ਦੇ ਵਿੱਚ ਦੱਸਿਆ ਕਿ ਭਗਦੜ ਮੱਚ ਜਾਂਦੀ ਹੈ ਅਚਾਨਕ ਹੀ ਤੇ ਇਸ ਭਗਦੜ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ ਦਰਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਦੱਸਿਆ ਕਿ ਭਗਵਾਨ ਜਗਨਨਾਥ ਦੇ ਨੰਦੀ ਕੋਸ਼ ਰੱਥ ਦੇ ਕੋਲ ਜੋ ਹੈ ਭੀੜ ਜਿਹੜੀ ਇਕੱਠੀ ਹੋਈ ਪਈ ਸੀ ਤੇ ਇਸ ਦੇ ਦੌਰਾਨ ਇਸ ਭੀੜ ਦੇ ਵਿੱਚ ਭਗਦੜ ਮੱਚ ਗਈ ਤੇ ਜਿਸ ਤੋਂ ਬਾਅਦ ਤਿੰਨ ਲੋਕਾਂ ਦੀ ਇੱਥੇ ਜਾਨ ਚਲੀ ਜਾਂਦੀ ਹੈ ਤੇ 6 ਦੇ ਕਰੀਬ ਲੋਕ ਇਥੇ ਜ਼ਖਮੀ ਹੋ ਜਾਂਦੇ ਨੇ ਤਾਂ ਹਾਦਸਾ ਉਹ ਹੋਇਆ ਜਦੋਂ ਰੱਥ ਜਿਹੜੇ ਨੇ ਉਥੇ ਲੋਕ ਦਰਸ਼ਨ ਕਰਨ ਆ ਰਹੇ ਸੀ ਉਸ ਦੇ ਲਈ ਲੇਕਿਨ ਅਚਾਨਕ ਹੀ ਭੀੜ ਜਿਹੜੀ ਹੈ ਕਾਫੀ ਵੱਧ ਜਾਂਦੀ ਹੈ ਜਦੋਂ ਰੱਥ ਨੂੰ ਵੇਖਣ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਭਗਵਾਨ ਦੇ ਰੱਥ ਦੇ ਦਰਸ਼ਨ ਕਰਨ ਦੇ ਲਈ ਲੋਕ ਉਥੇ ਪਹੁੰਚ ਰਹੇ ਸੀਗੇ ਲੇਕਿਨ ਇੱਕੋ ਦਮ ਭੀੜ ਵੱਧ ਜਾਂਦੀ ਹੈ ਤੇ ਫਿਰ ਇਸੇ ਭੀੜ ਦੇ ਵਿੱਚ ਜੋ ਹੈ ਲੋਕ ਕੁਚਲੇ ਜਾਂਦੇ ਨੇ ਤੇ ਇੱਥੇ ਤਿੰਨ ਲੋਕਾਂ ਦੀ ਜੋ ਹੈ ਇਸ ਭਗਦਰ ਦੇ ਵਿੱਚ ਮੌਤ ਹੋ ਗਈ ਹੈ ਹਾਲਾਂਕਿ ਇਹ ਵੀ ਜਿਹੜੀ ਹੈ ਸਰਕਾਰੀ ਸਾਹਮਣੇ ਆਈ ਰਿਪੋਰਟਾਂ ਮੁਤਾਬਕ ਦੱਸਿਆ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਪੁਲਿਸ ਬਲ ਜੋ ਹੈ ਉੱਥੇ ਤਾਇਨਾਤ ਨਹੀਂ ਸੀਗਾ ਕੰਟਰੋਲ ਕਰਨ ਦੇ ਲਈ ਭੀੜ ਨੂੰ ਤੇ ਜਿਸ ਤੋਂ ਬਾਅਦ ਜੋ ਹੈ ਇਹ ਹਾਦਸਾ ਵਾਪਰ ਗਿਆ ਹਾਲਾਕੇ ਪ੍ਰਸ਼ਾਸਨ ਦੇ ਵੱਲੋਂ ਹੋਣ ਮੁਸਤੈਦੀ ਦੇ ਨਾਲ ਦੱਸਿਆ ਕਿ ਇਸ ਭੀੜ ਨੂੰ ਸੰਭਾਲਿਆ ਜਾ ਰਿਹਾ ਹੈ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਹੈ ਇਹ ਸ਼ਰਧਾਲੂ ਅਤੇ ਪੂਰੀ ਦੇ ਵਿੱਚ ਭਗਵਾਨ ਜਗਨਨਾਥ ਦੇ ਰਤ ਦੇ ਦਰਸ਼ਨ ਕਰਨ ਦੇ ਲਈ ਪੁੱਜੇ ਹੋਏ ਨੇ ਤੇ ਇਸ ਰਥ ਯਾਤਰਾ ਦੌਰਾਨ ਜੋ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਸਿਗੇ ਲੇਕਿਨ ਇੱਥੇ ਹੋਣਾ ਵੱਡਾ ਹਾਦਸਾ ਹੋ ਗਿਆ ਤਾਂ ਪਹਿਲਾਂ ਵੀ ਦੱਸਦੇ ਕਿ ਕਈ ਧਾਰਮਿਕ ਸਮਾਗਮਾਂ ਦੇ ਵਿੱਚ ਜੋ ਹੈ ਅਜਿਹੇ ਹਾਦਸੇ ਹੁੰਦੇ ਰਹੇ ਨੇ ਤੇ ਅੱਜ ਇੱਕ ਵਾਰ ਫਿਰ ਤੋਂ ਜੋ ਹੈ ਇਹ ਭਗੜੜ ਮਚਣ ਦੀ ਖਬਰ ਸਾਹਮਣੇ ਆ ਰਹੀ ਹੈ ਹਾਲਾਂਕਿ ਕੋਈ ਦੱਸਦੇ ਕਿ ਮੌਤਾਂ ਦਾ ਆਕੜਾ ਜੋ ਹੈ ਉਹ ਫਿਲਹਾਲ ਤਿੰਨ ਹੀ ਦੱਸਿਆ ਜਾ ਰਿਹਾ ਹੈ ਤਿੰਨ ਦੇ ਕਰੀਬ ਲੋਕਾਂ ਦੀ ਇੱਥੇ ਮੌਤ ਹੋਈ ਹੈ ਲੇਕਿਨ ਇਸ ਤੋਂ ਪਹਿਲਾਂ ਵੀ ਦੱਸਦੇ ਕਿ ਸ਼ੁੱਕਰਵਾਰ ਨੂੰ ਜੋ ਹੈ ਇਸੇ ਗਨਨਾਤ ਭਗਵਾਨ ਦੇ